ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਕਿਉਂਕਿ ਅੱਜ ਬਹੁਤ ਦਿਨਾਂ ਬਾਅਦ ਜਿਹੜੀ ਸਟੋਰੀ ਆਪਾਂ ਪਾਉਣ ਲੱਗੇ ਹਾਂ। ਅੱਜ ਕਿਤੇ ਬਾਹਰ ਜਾਣਾ ਪੈ ਗਿਆ ਸੀ ਤੇ ਤੁਹਾਡੇ ਕਮੈਂਟ ਜਿਹੜੇ ਨੇ ਉਹ ਲਗਾਤਾਰ ਆਉਂਦੇ ਰਹੇ। ਉਹਨਾਂ ਨੇ ਬਹੁਤ ਹੌਸਲਾ ਵਧਾਇਆ ਤੇ ਮੈਨੂੰ ਜਿਹੜਾ ਛੇਤੀ ਮੁੜਨ ਵਾਸਤੇ ਵੀ ਮਜਬੂਰ ਹੋਣਾ ਪਿਆ। ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਇੱਕ ਕਹਾਣੀ ਦਾ, ਇੱਕ ਕ੍ਰਾਈਮ ਸਟੋਰੀ ਦਾ ਇੰਤਜ਼ਾਰ ਕਰ ਰਹੇ ਸੀ। ਤੇ ਅੱਜ ਆਪਾਂ ਫਿਰ ਤੁਹਾਡੇ ਰੂਬਰੂ ਹਾਂ ਤੇ ਅੱਜ ਇਸ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਹਾਂ। ਇਹ ਘਟਨਾ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ, ਅੱਜ ਕੱਲ੍ਹ ਦੇ ਵਿੱਚ ਜਿਹੜੇ ਮਾਂ-ਬਾਪ ਨੇ, ਚਾਹੇ ਕੁੜੀ ਹੈ ਚਾਹੇ ਮੁੰਡਾ, ਉਹਨੂੰ ਬਰਾਬਰ ਪਿਆਰ ਕਰਦੇ ਨੇ, ਬਲਕਿ ਕੁੜੀਆਂ ਨੂੰ ਵੱਧ ਪਿਆਰ ਕੀਤਾ ਜਾਂਦਾ ਹੈ। ਪਰ ਕਈ ਜਿਹੜੀਆਂ ਬੱਚੀਆਂ ਨੇ ਉਹ ਗਲਤ ਕਦਮ ਚੱਕ ਜਾਂਦੀਆਂ ਨੇ, ਜੋਸ਼ ਦੇ ਵਿੱਚ ਕਹਿ ਲਓ ਜਾਂ ਕਿਸੇ ਵੀ ਤਰੀਕੇ, ਤੇ ਆਪਣੇ ਮਾਂ-ਬਾਪ ਜਿਨ੍ਹਾਂ ਨੇ ਉਹਨਾਂ ਨੂੰ ਵੀਹ, ਬਾਈ ਸਾਲ, ਪੱਚੀ ਸਾਲ ਪੜ੍ਹਾਇਆ, ਉਹਨਾਂ ਦੀਆਂ ਹਰ ਖੁਸ਼ੀਆਂ ਦਾ ਧਿਆਨ ਰੱਖਿਆ ਤੇ ਉਹਨਾਂ ਨੂੰ ਰੱਜ ਕੇ ਪਿਆਰ ਦਿੱਤਾ, ਉਹ ਜਿਹੜਾ ਕਦਮ ਚੱਕਦੀਆਂ ਨੇ ਉਹਦੇ ਕਰਕੇ ਆਪਣੀ ਜਾਨ ਨੂੰ ਵੀ ਮੁਸੀਬਤ ਦੇ ਵਿੱਚ ਪਾਉਂਦੀਆਂ ਨੇ ਤੇ ਜਿਹੜੀਆਂ ਆਪਣੇ ਮਾਂ-ਬਾਪ ਦੀ ਪਰੇਸ਼ਾਨੀ ਦਾ ਵੀ ਸਬਬ ਬਣਦੀਆਂ ਨੇ, ਤੇ ਇਲਾਕੇ ਦੇ ਵਿੱਚ ਵੀ ਜਿਹੜੀ ਹੈ ਉਹ ਚਰਚਾ ਲਾਜ਼ਮੀ ਹੋਣੀ ਹੁੰਦੀ ਹੈ। ਤੇ ਅੱਜ ਜਿਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ, ਪੰਜਾਬ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ, ਲੁਧਿਆਣਾ ਦੇ ਵਿੱਚ ਪੈਂਦੀ ਤਹਿਸੀਲ ਜਗਰਾਉਂ ਤੇ ਉਸ ਤਹਿਸੀਲ ਦੇ ਵਿੱਚ ਇੱਕ ਪੈਂਦਾ ਪਿੰਡ ਰਸੂਲਪੁਰ। ਜਿਹੜੀ ਇਹ ਘਟਨਾ ਦਸੰਬਰ ਦੋ ਹਜ਼ਾਰ ਬਾਈ ਦੀ, ਇੱਕ ਪਰਿਵਾਰ ਪਹੁੰਚਦਾ ਥਾਣੇ ਦੇ ਵਿੱਚ, ਜਿੱਥੇ ਕਿ ਉਹਨਾਂ ਦੀ ਬੇਟੀ ਗਾਇਬ ਹੁੰਦੀ ਹੈ, ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਤੇ ਇਹ ਵੀ ਕਿਹਾ ਜਾਂਦਾ ਵੀ ਘਰੋਂ ਬਾਰਾਂ ਤੋਲੇ ਸੋਨਾ ਤੇ ਵੀਹ ਹਜ਼ਾਰ ਰੁਪਈਆ ਜਿਹੜਾ ਨਕਦੀ ਉਹ ਗਾਇਬ ਹੈ। ਪੁਲਿਸ ਜਿਹੜੀ ਐਫ ਆਈ ਆਰ ਉਹ ਰਜਿਸਟਰ ਕਰਦੀ ਹੈ, ਲਿਖਦੀ ਹੈ ਉਹਨਾਂ ਦੀ ਐਫ ਆਈ ਆਰ, ਤੇ ਪੁੱਛਿਆ ਜਾਂਦਾ ਕੁੜੀ ਬਾਰੇ, ਤਾਂ ਕੁੜੀ ਦੀ ਉਮਰ ਜਿਹੜੀ ਹੁੰਦੀ ਹੈ ਜਸਪਿੰਦਰ ਕੌਰ ਦੀ ਚੌਵੀ ਸਾਲ ਹੁੰਦੀ ਹੈ। ਹੁਣ ਜਦੋਂ ਪੁਲਿਸ ਸਾਰਾ ਕੁਛ ਇਹ ਦੇਖਦੀ ਹੈ ਤਾਂ ਪੁਲਿਸ ਨੂੰ ਸਿੱਧਾ ਸਿੱਧਾ ਇਹ ਲੱਗਦਾ ਵੀ ਇਹ ਕਿਤੇ ਇਹਨਾਂ ਦਾ ਅਫੇਅਰ ਦਾ ਕੁੜੀ ਦਾ ਚੱਕਰ ਹੈ, ਵੀ ਜਿਹੜਾ ਘਰੋਂ ਸਮਾਨ ਵੀ ਗਾਇਬ ਹੈ ਤੇ ਕੁੜੀ ਦੀ ਉਮਰ ਜਿਹੜਾ ਸਮਾਨ ਲੈ ਕੇ ਗਈ ਹੈ ਜ਼ਰੂਰ ਕਿਸੇ ਨਾ ਕਿਸੇ ਦੇ ਨਾਲ ਗਈ ਹੈ। ਹੁਣ ਉਹ ਬਾਲਗ ਹੈ, ਕੁੜੀ ਉੱਤੇ ਕੋਈ ਕਾਰਵਾਈ ਨਹੀਂ ਕਰ ਸਕਦੀ, ਜਿਹੜਾ ਘਰੋਂ ਸਮਾਨ ਗਿਆ ਉਹ ਵੀ ਉੱਤੇ ਕੋਈ ਕੇਸ ਨਹੀਂ ਬਣਦਾ। ਹੁਣ ਪੁਲਿਸ ਵੀ ਜਿਹੜੇ ਹੁੰਦੇ ਨੇ ਕਈਆਂ ਜਗ੍ਹਾ ਤੇ ਪੁਲਿਸ ਦੇ ਵੀ ਹੱਥ ਬੰਨੇ ਹੁੰਦੇ ਨੇ, ਪਰ ਜਿਹੜੀ ਆਉਣ ਵਾਲੀ ਘਟਨਾ ਉਹ ਵੀ ਇਨਸਾਨ ਨੇ, ਉਹਨਾਂ ਨੂੰ ਵੀ ਇਸ ਬਾਰੇ ਕੁਝ ਪਤਾ ਨਹੀਂ ਹੁੰਦਾ ਵੀ ਅੱਗੇ ਵਾਪਰ। ਚਲੋ ਪੁਲਿਸ ਫਿਰ ਵੀ ਤਫਤੀਸ਼ ਕਰਦੀ ਹੈ, ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਜਿਹੜੀ ਕੋਈ ਏਡੀ ਜਾਣਕਾਰੀ ਹਜੇ ਨਹੀਂ ਮਿਲਦੀ, ਕਿਸੇ ਵੀ ਤਰੀਕੇ ਦੀ ਕੋਈ ਸੁਰਾਖ ਨਹੀਂ ਮਿਲਦਾ ਕਿੱਥੇ ਗਈ ਹੈ ਤੇ ਕਿੱਥੇ ਹੋ ਸਕਦੀ ਹੈ। ਫਿਰ ਜਿਹੜੀ ਹੈ ਇੱਕ ਹੋਰ ਘਟਨਾ ਵਾਪਰਦੀ ਹੈ ਉਸ ਪਰਿਵਾਰ ਦੇ ਨਾਲ। ਉਸ ਪਰਿਵਾਰ ਨੂੰ ਇੱਕ ਫੋਨ ਕਾਲ ਆਉਂਦੀ ਹੈ, ਤੇ ਜਿਹੜੀ ਫੋਨ ਕਾਲ ਆਉਂਦੀ ਹੈ ਉਹ ਮਨੀਲਾ ਤੋਂ ਆਉਂਦੀ ਹੈ। ਮਨੀਲਾ ਤੋਂ ਇੱਕ ਸ਼ਖਸ ਜਿਹੜਾ ਫੋਨ ਕਰਦਾ ਜਸਪਿੰਦਰ ਕੌਰ ਦੇ ਘਰਦਿਆਂ ਨੂੰ, ਤੇ ਉਹਨੂੰ ਦੱਸਿਆ ਜਾਂਦਾ ਵੀ ਜਿਹੜੀ ਤੁਹਾਡੀ ਕੁੜੀ ਹੈ ਉਹਦੀ ਡੈਥ ਹੋ ਚੁੱਕੀ ਹੈ। ਇਹ ਸੁਣ ਕੇ ਜਿਹੜਾ ਪਰਿਵਾਰ ਹੁੰਦਾ ਉਹ ਸਦਮੇ ਦੇ ਵਿੱਚ ਹੁੰਦਾ ਤੇ ਉਹਨਾਂ ਦੇ ਹੱਥ ਪੈਰ ਫੁੱਲ ਜਾਂਦੇ ਨੇ ਵੀ ਇੱਕ ਮਨੀਲਾ ਬੈਠਾ ਬੰਦਾ ਦੱਸ ਰਿਹਾ ਵੀ ਉਹਨਾਂ ਦੀ ਕੁੜੀ ਦੀ ਮੌਤ ਹੋ ਚੁੱਕੀ ਹੈ। ਤੇ ਘਰਦਿਆਂ ਨੂੰ ਜਿਹੜਾ ਹੁੰਦਾ ਵੀ ਉਹ ਕਿਸੇ ਨਾਲ ਗਈ ਹੈ, ਕਿਤੇ ਗਾਇਬ ਹੈ, ਸਾਡੀ ਕੁੜੀ ਮਿਲ ਜੇਗੀ ਅੱਜ ਨਹੀਂ ਤਾਂ ਕੱਲ੍ਹ। ਹੁਣ ਪਰਿਵਾਰ ਜਿਹੜਾ ਹੁੰਦਾ ਉਹ ਹੈਰਾਨ ਵੀ ਹੁੰਦਾ ਤੇ ਦੁਖੀ ਵੀ ਹੁੰਦਾ। ਫਿਰ ਪਰਿਵਾਰ ਕੀ ਕਰਦਾ, ਫਟਾਫਟ ਫਿਰ ਪੁਲਿਸ ਕੋਲ ਜਾਂਦੇ ਨੇ, ਥਾਣੇ ਪਹੁੰਚਦੇ ਨੇ। ਥਾਣੇ ਪਹੁੰਚ ਕੇ ਸਾਰੀ ਗੱਲਬਾਤ ਦੱਸੀ ਜਾਂਦੀ ਹੈ। ਜਿਹੜੀ ਫੋਨ ਕਾਲ ਆਉਂਦੀ ਹੈ ਉਹਨਾਂ ਦੇ ਨਾਲ ਦੇ ਪਿੰਡ ਦਾ ਹੀ ਇੱਕ ਬੰਦਾ ਹੁੰਦਾ ਜਿਹੜਾ ਕਿ ਇਹਨਾਂ ਦਾ ਦੂਰ ਦਾ ਰਿਸ਼ਤੇਦਾਰ ਵੀ, ਉਹਦੇ ਵੱਲੋਂ ਇਹਨਾਂ ਨੂੰ ਦੱਸਿਆ ਜਾਂਦਾ।
ਜਦੋਂ ਉੱਧਰੋਂ ਦੱਸਿਆ ਜਾਂਦਾ ਤਾਂ ਫਿਰ ਜਦੋਂ ਥਾਣੇ ਜਾ ਕੇ ਇਹਨਾਂ ਨੂੰ ਗੱਲ ਦੱਸੀ ਜਾਂਦੀ ਹੈ, ਫਿਰ ਜਿਹੜੀ ਪੁਲਿਸ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕੀਤੀ ਹੋਈ ਸੀ, ਹੁਣ ਪੁਲਿਸ ਫਟਾਫਟ ਹਰਕਤ ਦੇ ਵਿੱਚ ਆਉਂਦੀ ਹੈ। ਜਦੋਂ ਹਰਕਤ ਦੇ ਵਿੱਚ ਆਉਂਦੀ ਹੈ ਤਾਂ ਫਿਰ ਜਿਹੜੀ ਹੈ ਜਸਪਿੰਦਰ ਕੌਰ ਦੀ ਫੋਨ ਡਿਟੇਲ ਹੈ ਜਿਹੜੀ ਉਹ ਖੰਗਾਲੀ ਜਾਂਦੀ ਹੈ। ਜਦੋਂ ਉਹ ਕੱਢੀ ਜਾਂਦੀ ਹੈ ਤੇ ਉਹਦੇ ਵਿੱਚ ਜਦੋਂ ਨੰਬਰ ਚੈੱਕ ਕੀਤੇ ਜਾਂਦੇ ਨੇ, ਸਾਰੇ ਵੈਰੀਫਾਈ ਕੀਤੇ ਜਾਂਦੇ ਨੇ, ਪਰ ਇੱਕ ਨੰਬਰ ਜਿਹੜਾ ਹੁੰਦਾ ਉਹ 'ਤੇ ਬਹੁਤ ਚਿਰ ਤੋਂ ਬਹੁਤ ਲੰਬੀਆਂ ਲੰਬੀਆਂ ਜਿਹੜੀਆਂ ਗੱਲਾਂ ਨੇ ਉਹ ਹੁੰਦੀਆਂ ਹੁੰਦੀਆਂ ਨੇ। ਹੁਣ ਉਹ ਜਦੋਂ ਨੰਬਰ ਦੀ ਡਿਟੇਲ ਕੱਢੀ ਜਾਂਦੀ ਹੈ ਜਿਹਦੇ ਨਾਲ ਗੱਲਾਂ ਹੁੰਦੀਆਂ ਹੁੰਦੀਆਂ ਨੇ, ਪਤਾ ਲੱਗਦਾ ਵੀ ਇਹ ਉਸੇ ਜਿਹੜੇ ਸ਼ਖਸ ਦਾ ਫੋਨ ਆਇਆ ਸੀ ਮਨੀਲਾ ਤੋਂ, ਉਹਦਾ ਹੀ ਬੇਟਾ ਪਰਮਪ੍ਰੀਤ ਹੈ। ਹੁਣ ਪਰਮਪ੍ਰੀਤ ਬਾਰੇ ਪਤਾ ਕੀਤਾ ਜਾਂਦਾ ਤਾਂ ਪਰਮਪ੍ਰੀਤ ਨੂੰ ਫਿਰ ਗ੍ਰਿਫਤਾਰ ਕੀਤਾ ਜਾਂਦਾ ਪੁੱਛਗਿੱਛ ਲਈ। ਹੁਣ ਪੁੱਛਗਿੱਛ ਜਦੋਂ ਤੋਂ ਕੀਤੀ ਜਾਂਦੀ ਹੈ, ਉਹ ਤੋਂ ਪੁੱਛਿਆ ਜਾਂਦਾ ਕਿਉਂਕਿ ਪਰਮਪ੍ਰੀਤ ਦਾ ਹੀ ਅਖੀਰਲੀ ਵਾਰ ਜਸਪਿੰਦਰ ਕੌਰ ਨੂੰ ਫੋਨ ਆਇਆ ਸੀ, ਇਹ ਵੀ ਪਤਾ ਲੱਗ ਜਾਂਦਾ। ਹੁਣ ਪਰਮਪ੍ਰੀਤ ਤੋਂ ਪੁੱਛਿਆ ਜਾਂਦਾ। ਹੁਣ ਪਰਮਪ੍ਰੀਤ ਦਾ ਕਹਿਣਾ ਹੁੰਦਾ ਵੀ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ, ਹਾਂ ਸਾਡਾ ਅਫੇਅਰ ਆਪਸ ਦੇ ਵਿੱਚ ਜ਼ਰੂਰ ਸੀ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਪਰ ਮੈਨੂੰ ਨਹੀਂ ਪਤਾ ਉਹ ਕਿੱਥੇ ਗਈ ਹੈ ਤੇ ਕਿਹਦੇ ਨਾਲ ਗਈ ਹੈ। ਪਰ ਪੁਲਿਸ ਵਾਲੇ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੇ ਨੇ। ਜਦੋਂ ਪੁਲਿਸ ਵਾਲੇ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੇ ਨੇ ਤਾਂ ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਪਰਮਪ੍ਰੀਤ ਵੀ ਬੋਲਦਾ। ਤੇ ਜਦੋਂ ਉਹ ਬੋਲਦਾ ਤੇ ਜਸਪਿੰਦਰ ਕੌਰ ਦੇ ਘਰ ਵਾਲੇ ਵੀ ਤੇ ਆਲੇ ਦੁਆਲੇ ਦੇ ਇਲਾਕੇ ਵਾਲੇ ਵੀ ਜਿਹੜੇ ਹੈਰਾਨ ਹੋ ਜਾਂਦੇ ਨੇ ਵੀ ਕੋਈ ਇੱਕ ਬੰਦਾ ਕਿਸੇ ਨਾਲ ਐਵੇਂ ਕਿਵੇਂ ਕਰ ਸਕਦਾ। ਤੇ ਉਹ ਜਿਹੜੀ ਸਟੋਰੀ ਨਿਕਲ ਕੇ ਆਉਂਦੀ ਹੈ ਬਾਹਰ, ਉਹਦੇ ਵਿੱਚ ਇਹ ਪਤਾ ਲੱਗਦਾ ਵੀ ਇੱਕ ਕੁੜੀ ਨੇ ਜਿਹਦੇ ਵਾਸਤੇ ਇੰਨਾ ਕੁਝ ਕੀਤਾ ਤੇ ਜਿਹਦੇ ਕਰਕੇ ਉਹਨੇ ਆਪਣੇ ਮਾਂ-ਬਾਪ ਨੂੰ ਵੀ ਧੋਖਾ ਦਿੱਤਾ, ਉਹਦੇ ਨਾਲ ਘਟਨਾ ਕੀ ਵਾਪਰਦੀ ਹੈ। ਹੁਣ ਉਹ ਦੱਸਦਾ ਵੀ ਇਹਨਾਂ ਦੀ ਜਿਹੜੀ ਦੂਰ ਦੀ ਰਿਸ਼ਤੇਦਾਰੀ ਸੀ ਪਰਮਪ੍ਰੀਤ ਦੀ ਜਸਪਿੰਦਰ ਕੌਰ ਦੀ, ਇੱਕ ਦੂਜੇ ਦੇ ਘਰੇ ਆਉਣਾ ਜਾਣਾ ਸੀ, ਇੱਕ ਦੂਜੇ ਨਾਲ ਮੇਲ ਜੋਲ, ਕਿਤੇ ਵਿਆਹਾਂ ਸ਼ਾਦੀਆਂ ਤੇ ਮਿਲਣਾ। ਫਿਰ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਜਿਹੜਾ ਉਹਨਾਂ ਦਾ ਪਿਆਰ ਹੁੰਦਾ ਉਹ ਰਿਲੇਸ਼ਨਾਂ ਤੱਕ ਚਲਾ ਜਾਂਦਾ, ਇਹਨਾਂ ਦੇ ਆਪਸ ਦੇ ਵਿੱਚ ਸੰਬੰਧ ਬਣਦੇ ਨੇ। ਇਹ ਸਿਲਸਿਲਾ ਐਵੇਂ ਚੱਲਦਾ ਰਹਿੰਦਾ। ਇਹ ਤੋਂ ਬਾਅਦ ਜਿਹੜੀ ਜਸਪਿੰਦਰ ਕੌਰ ਹੁੰਦੀ ਹੈ ਉਹਦੀ ਉਮਰ ਹੁੰਦੀ ਹੈ ਚੌਵੀ ਸਾਲ ਤੇ ਜਿਹੜਾ ਪਰਮਪ੍ਰੀਤ ਹੁੰਦਾ ਇਹਦੀ ਉਮਰ ਹੁੰਦੀ ਹੈ ਇੱਕੀ ਸਾਲ। ਹੁਣ ਜਸਪਿੰਦਰ ਕੌਰ ਪਰਮਪ੍ਰੀਤ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ ਤੇ ਘਰ ਦੇ ਨਹੀਂ ਮੰਨਦੇ। ਘਰ ਦੇ ਇਸ ਗੱਲ ਦੇ ਖਿਲਾਫ ਹੁੰਦੇ ਨੇ ਵੀ ਪਰਮਪ੍ਰੀਤ ਨਾਲ ਵਿਆਹ ਜਿਹੜਾ ਅਸੀਂ ਨਹੀਂ ਕਰਨਾ ਗਾ। ਹਾਲਾਂਕਿ ਘਰ ਦੇ ਜੋ ਸੋਚਦੇ ਨੇ ਉਹ ਸਹੀ ਸੋਚਦੇ ਨੇ, ਇਹ ਅੱਗੇ ਜਾ ਕੇ ਸਾਬਤ ਵੀ ਹੋ ਜਾਣਾ। ਪਰ ਜਿਹੜੀ ਜਸਪਿੰਦਰ ਹੁੰਦੀ ਹੈ ਉਹ ਇੱਕ ਗੱਲ ਤੇ ਅੜੀ ਹੁੰਦੀ ਹੈ ਵੀ ਜੇ ਇਹ ਨਾ ਮੰਨੇ ਤਾਂ ਮੈਂ ਜਿਵੇਂ ਮਰਜ਼ੀ ਹੈ ਇਹਦੇ ਨਾਲ ਹੀ ਵਿਆਹ ਕਰਾਉਣਾ। ਹੁਣ ਉਹ ਪਰਮਪ੍ਰੀਤ ਨੂੰ ਕਹਿਣਾ ਸ਼ੁਰੂ ਕਰਦੀ ਹੈ ਤੇ ਪਰਮਪ੍ਰੀਤ ਤੇ ਦਬਾਅ ਬਣਾਉਣਾ ਸ਼ੁਰੂ ਕਰਦੀ ਹੈ। ਪਰਮਪ੍ਰੀਤ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਦਾ ਹੁੰਦਾ, ਉਹ ਇਹਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ। ਪਰ ਜਿਹੜੀ ਜਸਪਿੰਦਰ ਹੁੰਦੀ ਹੈ ਤੇ ਲਗਾਤਾਰ ਦਬਾਅ ਬਣਾਉਂਦੀ ਹੈ ਵਿਆਹ ਕਰਾਉਣ ਵਾਸਤੇ। ਹੁਣ ਇਹ ਦਬਾਅ ਦੇ ਚੱਲਦਿਆਂ ਇਹ ਇੱਕ ਐਸੀ ਪਲਾਨਿੰਗ ਨੂੰ ਇਹਦੇ ਦਿਮਾਗ ਦੇ ਵਿੱਚ ਚੱਲਦੀ ਹੈ, ਐਸਾ ਖਤਰਨਾਕ ਕਦਮ ਚੱਕਦਾ ਜਿਹੜੇ ਕਿ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਇਸੇ ਪਲਾਨਿੰਗ ਦੇ ਤਹਿਤ ਇਹ ਇਹਨੂੰ ਕਹਿੰਦਾ ਵੀ ਆਪਾਂ ਭੱਜ ਕੇ ਵਿਆਹ ਕਰਾ ਲੈਂਦੇ ਹਾਂ, ਆਪਾਂ ਕੋਰਟ ਜਾ ਕੇ ਵਿਆਹ ਕਰਾ ਲਾਂਗੇ, ਦੋਨੋਂ ਬਾਲਗ ਹਾਂ ਤਾਂ ਆਪਾਂ ਨੂੰ ਕੋਈ ਰੋਕ ਟੋਕ ਨਹੀਂ ਸਕਦਾ। ਹੁਣ ਜਸਪਿੰਦਰ ਕੌਰ ਤਾਂ ਪਹਿਲਾਂ ਹੀ ਇਹ ਕੁਝ ਚਾਹੁੰਦੀ ਸੀ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਤੇ ਉਸੇ ਤਹਿਤ ਜਿਸ ਦਿਨ ਇਹ ਘਰੋਂ ਜਾਂਦੀ ਹੈ, ਘਰੋਂ ਪਿਆ ਬਾਰਾਂ ਤੋਲੇ ਸੋਨਾ, ਵੀਹ ਹਜ਼ਾਰ ਰੁਪਈਆ ਨਗਦੀ ਲੈ ਕੇ ਜਾਂਦੀ ਹੈ ਤੇ ਜਦੋਂ ਇਹਨਾਂ ਦੀ ਤੈਅ ਹੋ ਜਾਂਦਾ ਹੈ ਜਿੱਦਣ ਜਾਣਾ, ਉਦਣ ਲੈ ਕੇ ਪਰਮਪ੍ਰੀਤ ਦੀ ਗੱਡੀ ਜਿਹੜੀ ਹੈ ਪਿੰਡ ਦੇ ਬਾਹਰ ਖੜ੍ਹੀ ਹੁੰਦੀ ਹੈ। ਪਰਮਪ੍ਰੀਤ ਇਹਨੂੰ ਵਾਰ-ਵਾਰ ਫੋਨ ਕਰਦਾ, ਇਹ ਜਾ ਕੇ ਉਹ ਗੱਡੀ 'ਚ ਬਹਿ ਜਾਂਦੀ ਹੈ। ਜਦੋਂ ਇਹ ਗੱਡੀ 'ਚ ਬੈਠਦੀ ਹੈ ਤਾਂ ਉਹ ਗੱਡੀ ਦੇ ਵਿੱਚ ਪਰਮਪ੍ਰੀਤ ਤੇ ਪਰਮਪ੍ਰੀਤ ਦਾ ਦੋਸਤ ਏਕਮ, ਜਦੋਂ ਜਾ ਕੇ ਗੱਡੀ 'ਚ ਬੈਠਦੀ ਹੈ, ਗੱਡੀ ਦੇ ਵਿੱਚ ਪਰਮਪ੍ਰੀਤ ਤੇ ਪਰਮਪ੍ਰੀਤ ਦਾ ਜਿਹੜਾ ਦੋਸਤ ਏਕਮ, ਇਹ ਦੋਨੋਂ ਬੈਠੇ ਹੁੰਦੇ ਨੇ। ਜਾ ਕੇ ਉੱਥੇ ਜਸਵਿੰਦਰ ਕੌਰ ਬੈਠ ਜਾਂਦੀ ਹੈ ਤੇ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ। ਹੁਣ ਗੱਲਬਾਤ ਕਰਦੇ ਨੇ ਤਾਂ ਗੱਡੀ ਅੱਗੇ ਚੱਲਦੀ ਹੈ। ਜਦੋਂ ਗੱਡੀ ਅੱਗੇ ਚੱਲਦੀ ਹੈ ਤਾਂ ਜਿਹੜਾ ਏਕਮ ਹੁੰਦਾ ਉਹ ਜਸਵਿੰਦਰ ਦੇ ਗਲ ਦੇ ਵਿੱਚ ਚੁੰਨੀ ਪਾ ਕੇ ਉਹਦਾ ਗਲਾ ਘੁੱਟ ਦਿੰਦਾ। ਫਿਰ ਇਹ ਦੋਨੋਂ ਜਣੇ ਮਿਲ ਕੇ ਉਹਦਾ ਗਲ ਘੁੱਟ ਕੇ ਉਹਨੂੰ ਮਾਰ ਦਿੰਦੇ ਨੇ। ਉਹ ਤੋਂ ਬਾਅਦ ਇਹ ਗੱਡੀ ਨੂੰ ਇੱਧਰ ਉੱਧਰ ਘੁਮਾਉਂਦੇ ਰਹਿੰਦੇ ਨੇ। ਹੁਣ ਵੀ ਲਾਸ਼ ਨੂੰ ਠਿਕਾਣੇ ਕਿਵੇਂ ਲਾਇਆ ਜਾਏ, ਇਹਨਾਂ ਨੂੰ ਕਿਤੇ ਵੀ ਕੋਈ ਰਸਤਾ ਨਹੀਂ ਲੱਭਦਾ, ਕਿਉਂਕਿ ਪੇਸ਼ੇਵਰ ਮੁਜਰਮ ਤਾਂ ਹੈ ਨਹੀਂ ਸੀ। ਹੁਣ ਹੱਤਿਆ ਇਹ ਕਰ ਚੁੱਕੇ ਸੀ, ਪਰ ਇਹ ਲਾਸ਼ ਟਿਕਾਣੇ ਲਾਉਣ ਵਾਸਤੇ ਗੱਡੀ ਨੂੰ ਘੁਮਾਉਂਦੇ ਰਹਿੰਦੇ ਨੇ ਇੱਧਰ ਉੱਧਰ। ਫਿਰ ਇਹ ਅਬੋਹਰ ਬ੍ਰਾਂਚ ਨਹਿਰ ਦੇ ਵਿੱਚ ਜਿਹੜੀ ਇਹ ਲਾਸ਼ ਨੂੰ ਸੁੱਟ ਦਿੰਦੇ ਨੇ, ਉੱਥੋਂ ਸੁੱਟ ਕੇ ਵਾਪਸ ਆ ਜਾਂਦੇ ਨੇ। ਪਰ ਇਹਨਾਂ ਦਾ ਆ ਕੇ ਦਿਮਾਗ ਦੇ ਵਿੱਚ ਆਉਂਦਾ ਵੀ ਨਹਿਰ ਦੇ ਵਿੱਚ ਪਾਣੀ ਘੱਟ ਹੈ ਤੇ ਜਿਹੜੀ ਜਸਵਿੰਦਰ ਦੀ ਲਾਸ਼ ਹੈ ਰੁੜ ਕੇ ਅੱਗੇ ਨਹੀਂ ਜਾਣੀ। ਤੇ ਫਿਰ ਦੂਜੇ ਦਿਨ ਵਾਪਸ ਜਾਂਦੇ ਨੇ। ਲਾਸ਼ ਨੂੰ ਨਹਿਰ ਦੇ ਵਿੱਚੋਂ ਕੱਢਿਆ ਜਾਂਦਾ। ਉਸ ਤੋਂ ਬਾਅਦ ਜਿਹੜੇ ਆਪਣੇ ਸੁਧਾਰ ਪਿੰਡ ਦੇ ਵਿੱਚ ਇਹਨਾਂ ਦਾ ਘੋੜਿਆਂ ਦਾ ਜਿਹੜਾ ਫਾਰਮ ਹੁੰਦਾ, ਉੱਥੇ ਲਿਆਂਦਾ ਜਾਂਦਾ ਲਾਸ਼ ਗੱਡੀ ਦੇ ਵਿੱਚ ਰੱਖ ਕੇ। ਉੱਥੇ ਲਿਆ ਕੇ ਫਿਰ ਇਹ ਕੀ ਕਰਦੇ ਨੇ, ਜਿਹੜਾ ਪਰਮਪ੍ਰੀਤ ਹੁੰਦਾ, ਇਹਦਾ ਭਰਾ ਹੁੰਦਾ ਭਵਨਪ੍ਰੀਤ ਤੇ ਉਹਦਾ ਦੋਸਤ ਗੁਰਪ੍ਰੀਤ, ਇਹ ਉੱਥੇ ਫਿਰ ਚਾਰ ਜਣੇ ਹੋ ਜਾਂਦੇ ਨੇ। ਹੁਣ ਲਾਸ਼ ਨੂੰ ਟਿਕਾਣੇ ਲਾਉਣਾ ਹੁੰਦਾ। ਪਹਿਲਾਂ ਤਾਂ ਪਰਾਲੀ ਇਕੱਠੀ ਕਰਕੇ ਅੱਗ ਲਾਈ ਜਾਂਦੀ ਹੈ, ਪਰ ਜਦੋਂ ਦੇਖਦੇ ਨੇ ਵੀ ਲਾਸ਼ ਫਿਰ ਵੀ ਨਹੀਂ ਸੜੀ, ਫਿਰ ਜਿਹੜਾ ਪਰਮਪ੍ਰੀਤ ਦਾ ਭਰਾ ਹੁੰਦਾ ਉਹਦੇ ਵੱਲੋਂ ਜੇਸੀਬੀ ਵਾਲਿਆਂ ਨੂੰ ਫੋਨ ਕੀਤਾ ਜਾਂਦਾ। ਉਹਨਾਂ ਨੂੰ ਕਿਹਾ ਜਾਂਦਾ ਵੀ ਸਾਡਾ ਘੋੜਾ ਮਰ ਗਿਆ ਤੇ ਅਸੀਂ ਘੋੜਾ ਦੱਬਣਾ, ਵੀ ਟੋਆ ਪੱਟਣ ਵਾਸਤੇ ਜੇਸੀਬੀ ਚਾਹੀਦੀ। ਹੁਣ ਜੇਸੀਬੀ ਆਉਂਦੀ ਹੈ, ਜੇਸੀਬੀ ਨਾਲ ਇਹ ਆਪਣੇ ਫਾਰਮ ਹਾਊਸ ਦੇ ਪਿਛਲੇ ਪਾਸੇ ਇੱਕ ਡੂੰਘਾ ਟੋਆ ਪੱਟਦੇ ਨੇ। ਤੇ ਉਦੋਂ ਬਾਅਦ ਜੇਸੀਬੀ ਚਲੀ ਜਾਂਦੀ ਹੈ। ਉਦੋਂ ਬਾਅਦ ਜਸਪਿੰਦਰ ਕੌਰ ਦੀ ਲਾਸ਼ ਵਿੱਚ ਪਾ ਕੇ ਉੱਤੇ ਬਹੁਤ ਸਾਰਾ ਨਮਕ ਡੋਲ ਦਿੰਦੇ ਨੇ ਕਿ ਜਿਹੜੀ ਲਾਸ਼ ਹੈ ਉਹ ਛੇਤੀ ਗਲ ਜੇ। ਉਦੋਂ ਬਾਅਦ ਮਿੱਟੀ ਪਾ ਦਿੰਦੇ ਨੇ ਤੇ ਕਿਸੇ ਨੂੰ ਪਤਾ ਨਾ ਲੱਗੇ, ਤੇ ਉੱਤੇ ਜਿਹੜੇ ਬੂਟੇ ਵੀ ਲਾ ਦਿੰਦੇ ਨੇ। ਬੂਟੇ ਲਾ ਕੇ ਉਦੋਂ ਬਾਅਦ ਇਹ ਚਾਰਾਂ ਵੱਲੋਂ ਉੱਥੇ ਬੈਠ ਕੇ ਸ਼ਰਾਬ ਵੀ ਪੀਤੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਬਹੁਤ ਆਪਣੇ ਵੱਲੋਂ ਬਹਾਦਰੀ ਦਾ ਕੰਮ ਕੀਤਾ ਹੁੰਦਾ। ਤੇ ਸ਼ਰਾਬ ਪੀ ਕੇ ਉਹ ਤੋਂ ਬਾਅਦ ਇਹ ਆਪਣਾ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਇਹ ਸਾਰੀ ਗੱਲ ਜਿਹੜੀ ਹੈ ਪਰਮਪ੍ਰੀਤ ਹੁਣ ਪੁਲਿਸ ਨੂੰ ਦੱਸ ਚੁੱਕਿਆ ਸੀ, ਤਾਂ ਪੁਲਿਸ ਫਿਰ ਇਹ 'ਤੇ ਐਫ ਆਈ ਆਰ ਕਰਦੀ ਹੈ ਤੇ ਨਾਲ ਹੀ ਇਹਦੇ ਤਿੰਨ ਦੋਸਤਾਂ ਤੇ, ਇੱਕ ਇਹਦੇ ਭਰਾ ਤੇ ਦੋ ਦੋਸਤਾਂ ਤੇ, ਫਿਰ ਸਾਰਿਆਂ ਨੂੰ, ਇਹਨਾਂ ਨੂੰ ਚਾਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹਨਾਂ ਦੀ ਨਿਸ਼ਾਨਦੇਹੀ ਤੇ ਜਸਪਿੰਦਰ ਕੌਰ ਦੀ ਲਾਸ਼ ਨੂੰ ਟੋਏ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਤੇ ਫਿਰ ਲਾਸ਼ ਨੂੰ ਪੋਸਟਮਾਰਟਮ ਵਾਸਤੇ ਭੇਜ ਕੇ ਇਹਨਾਂ ਤੇ ਐਫ ਆਈ ਆਰ ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿੱਥੋਂ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਜਦੋਂ ਇਹ ਵਾਕਿਆ ਹੋਇਆ ਉਦੋਂ ਪਰਮਪ੍ਰੀਤ ਦੀ ਜਿਹੜੀ ਉਮਰ ਹੈ ਇੱਕੀ ਸਾਲ ਸੀ ਤੇ ਬਾਕੀ ਵੀ ਸਾਰੇ ਇਹਦੇ ਹਮ ਉਮਰ ਸੀ, ਕੋਈ ਸਾਲ ਸਾਲ ਦੋ ਦੋ ਸਾਲ ਦਾ ਫਰਕ ਸੀ। ਇੱਥੋਂ ਹਜੇ ਜ਼ਿੰਦਗੀ ਇਹਨਾਂ ਦੀ ਸ਼ੁਰੂ ਹੋਣੀ ਸੀ, ਪਰ ਪਹਿਲਾਂ ਹੀ ਜਿਹੜਾ ਇਹਨਾਂ ਨੇ ਐਸਾ ਕਾਂਡ ਕੀਤਾ, ਜ਼ਿੰਦਗੀ ਭਰ ਵਾਸਤੇ ਇਹਨਾਂ ਦੇ ਮੱਥੇ ਤੇ ਕਲੰਕ ਲੱਗ ਚੁੱਕਿਆ।
ਤੇ ਜਿਹੜੀ ਜਸਪਿੰਦਰ ਕੌਰ ਸੀ, ਹੋਇਆ ਉਹਦੇ ਨਾਲ ਬਹੁਤ ਮਾੜਾ, ਕਿਉਂਕਿ ਕਿਸੇ ਵੀ ਮਸਲੇ ਦਾ ਹੱਲ ਕਤਲ ਨਹੀਂ ਹੈ। ਬੈਠ ਕੇ ਗੱਲਬਾਤ ਕਿਸੇ ਵੀ ਗੱਲ ਦਾ ਹੱਲ ਨਿਕਲ ਸਕਦਾ। ਪਰ ਜਸਪਿੰਦਰ ਕੌਰ ਨੇ ਆਪਣੇ ਮਾਂ-ਬਾਪ ਨੂੰ ਵੀ ਧੋਖਾ ਹੀ ਦਿੱਤਾ ਇੱਕ ਹਿਸਾਬ ਨਾਲ, ਉਹਨਾਂ ਬਾਰੇ ਨਹੀਂ ਸੋਚਿਆ। ਇੱਕ ਚਾਰ ਦਿਨਾਂ ਦੇ ਪਿਆਰ ਦੇ ਪਿੱਛੇ ਉਹਨਾਂ ਦਾ ਚੌਵੀ ਸਾਲ ਦਾ ਜਿਹੜਾ ਪਿਆਰ ਸੀ ਉਹ ਫਿੱਕਾ ਪੈ ਗਿਆ। ਜਿਨ੍ਹਾਂ ਨੇ ਕਿ ਉਹਦੀ ਹਰ ਖੁਸ਼ੀ ਦਾ ਧਿਆਨ ਰੱਖਿਆ, ਕਦੇ ਵੀ ਉਹਨਾਂ ਦੇ ਦਿਮਾਗ ਦੇ ਵਿੱਚ, ਮਾਂ-ਬਾਪ ਦੇ ਦਿਮਾਗ ਦੇ ਵਿੱਚ ਕਦੇ ਵੀ ਐਸੀ ਜਿਹੜੀ ਹੈ ਗੱਲ ਨਹੀਂ ਆਉਂਦੀ ਵੀ ਇਹਨੂੰ ਮਾਰ ਦਿੱਤਾ ਜਾਏ। ਪਰ ਦੇਖੋ, ਜਿਹਦੇ ਪਿੱਛੇ ਲੱਗ ਕੇ ਉਹਨੇ ਇਹ ਕੁਛ ਕੀਤਾ, ਉਹਨੇ ਉਹਦੇ ਨਾਲ ਕੀ ਕੁਛ ਕੀਤਾ। ਤੇ ਇਹ ਇੱਕ ਸਬਕ ਹੈ, ਜੇ ਇਹ ਸਟੋਰੀ ਦੇ ਵਿੱਚੋਂ ਤੁਹਾਨੂੰ ਕੁਝ ਸਿੱਖਣ ਨੂੰ ਕੁਝ ਮਿਲ ਸਕੇ, ਕਿਉਂਕਿ ਸੁਣਾਉਣ ਦਾ ਮਕਸਦ ਇੱਕ ਇਹੀ ਹੈ ਵੀ ਕਿਸੇ ਨੂੰ ਸ਼ਾਇਦ ਕੋਈ ਸਮਝ ਲੱਗੇ ਵੀ ਆਪਣੇ ਆਲੇ ਦੁਆਲੇ ਕੈਸੇ ਕੈਸੇ ਅਪਰਾਧ ਹੁੰਦੇ ਨੇ। ਕਿਉਂਕਿ ਅਪਰਾਧੀ ਜਦੋਂ ਅਪਰਾਧ ਕਰਦਾ, ਉਹ ਕਦੇ ਵੀ ਉਹਦੇ ਅੰਜਾਮ ਬਾਰੇ ਨਹੀਂ ਸੋਚਦਾ, ਕਦੇ ਵੀ ਉਹ ਇਹ ਨਹੀਂ ਸੋਚਦਾ ਵੀ ਮੈਂ ਫੜਿਆ ਜਾਵਾਂਗਾ। ਉਹਨੂੰ ਇਹ ਲੱਗਦਾ ਵੀ ਮੇਰਾ ਜਿਹੜਾ ਪਲਾਨ ਹੈ ਫੁੱਲ ਪ੍ਰੂਫ ਹੈ। ਤੇ ਜਦੋਂ ਉਹਦੇ ਅੰਜਾਮ ਆਉਂਦੇ ਨੇ, ਫਿਰ ਬਿਨਾਂ ਪਛਤਾਣ ਤੋਂ ਉਹਦੇ ਪੱਲੇ ਕੁਝ ਵੀ ਨਹੀਂ ਹੁੰਦਾ। ਹੁਣ ਉਹ ਚਾਰੇ ਜਣੇ ਜੇਲ੍ਹ ਦੇ ਵਿੱਚ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਦੱਸੋ ਕੀ ਮਿਲਿਆ ਉਹਨਾਂ ਨੂੰ? ਖਾਲੀ ਹੱਥ ਤੇ ਇੱਕ ਕਲੰਕ, ਤੇ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ ਉਹ 'ਤੇ ਵੀ ਇੱਕ ਤਰ੍ਹਾਂ ਦਾ ਗ੍ਰਹਿਣ ਲੱਗਿਆ। ਤੇ ਜਿਹੜੀ ਜਸਪਿੰਦਰ ਸੀ, ਜਿਹਨੇ ਐਡਾ ਵੱਡਾ ਖਤਰਨਾਕ ਕਦਮ ਚੱਕਿਆ, ਉਹ ਇਸ ਦੁਨੀਆ ਤੋਂ ਹੀ ਚਲੀ ਗਈ। ਉਹਨੇ ਹਜੇ ਆਪਣੀ ਜ਼ਿੰਦਗੀ ਦੇਖਣੀ ਸੀ। ਜੇ ਮਾਂ-ਬਾਪ ਦੀ ਮਰਜ਼ੀ ਦੇ ਨਾਲ ਵਿਆਹ ਕਰਾਉਂਦੀ ਤਾਂ ਕਿਸੇ ਵਧੀਆ ਘਰ ਵਿਆਹ ਹੁੰਦਾ, ਕਿਸੇ ਵਧੀਆ ਮੁੰਡੇ ਦੇ ਨਾਲ ਹੁੰਦਾ ਤੇ ਆਪਣੀ ਅੱਜ ਜ਼ਿੰਦਗੀ ਜਿਉਂਦੀ ਹੁੰਦੀ। ਤੇ ਜਿਹੜੇ ਮਾਂ-ਬਾਪ ਨੇ, ਉਹਨਾਂ ਦੀ ਜਵਾਨ ਬੇਟੀ ਚਲੀ ਗਈ, ਉਹਦੇ ਨਾਲ ਇਹ ਕੁਝ ਹੋਇਆ ਤੇ ਉਹ ਉਹਨਾਂ ਨੂੰ ਵੀ ਸਾਰੀ ਜ਼ਿੰਦਗੀ ਜਿਹੜੀ ਹੈ ਨਹੀਂ ਭੁੱਲ ਸਕਦੇ। ਤੇ ਮੇਰਾ ਕਹਿਣਾ ਇਹੀ ਹੈ ਵੀ ਹਮੇਸ਼ਾ ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ ਤੇ ਮਾਂ-ਬਾਪ ਦੇ ਜਿਹੜੇ ਕਹਿਣੇ ਨੇ ਉਹਨਾਂ ਦੇ ਵਿੱਚ ਚੱਲੋ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਿਆ ਹੁੰਦਾ, ਅਨੁਭਵ ਹੁੰਦਾ ਉਹਨਾਂ ਨੂੰ, ਜਿਨ੍ਹਾਂ ਨੇ ਇੰਨਾ ਤੁਹਾਨੂੰ ਪਿਆਰ ਕੀਤਾ ਹੁੰਦਾ। ਕੋਈ ਵੀ ਕਦਮ ਚੱਕਣ ਤੋਂ ਪਹਿਲਾਂ ਇੱਕ ਵਾਰੀ ਉਹਨਾਂ ਦੇ ਬਾਰੇ ਜ਼ਰੂਰ ਸੋਚੋ ਵੀ ਇਹਨਾਂ ਨੇ ਸਾਡੇ ਵਾਸਤੇ ਕੀ ਕੁਝ ਕੀਤਾ ਤੇ ਕੀ ਕੁਝ ਇਹ ਕਰ ਸਕਦੇ ਨੇ। ਆਪਾਂ ਆਪਣੇ ਮਾਂ-ਬਾਪ ਦੇ ਨਾਲ ਧੱਕਾ ਵੀ ਕਰ ਸਕਦੇ ਹਾਂ, ਪਰ ਜਿਹਦੇ ਪਿੱਛੇ ਤੁਸੀਂ ਜਾਂਦੇ ਹੋ ਉਹਦੇ ਨਾਲ ਧੱਕਾ ਕਰਨ ਦਾ ਅੰਜਾਮ ਕਈ ਵਾਰ ਤੁਹਾਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈਂਦਾ। ਹਮੇਸ਼ਾ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ, ਆਪਣੇ ਮਾਂ-ਬਾਪ ਦਾ, ਆਪਣੇ ਭੈਣ ਭਰਾ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।